ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਮਨਜੀਤ ਸਿੰਘ ਮਹਾਲਮ ਧੰਨਵਾਦ ਕਰਦਾ ਆਪਦੇ ਪਿੰਡ ਮਹਾਲਮ ਦੇ ਪੰਚਾਂ ਸਰਪੰਚਾਂ ਦਾ, ਖਾਸ ਕਰ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਜਿਨ੍ਹਾਂ ਨੇ ਲੋਕ ਸਭਾ ਇਲੈਕਸ਼ਨ ਹਲਕਾ ਫਿਰੋਜ਼ਪੁਰ ਤੋਂ ਪਿੰਡ ਮਹਾਲਮ ਤੋਂ ਵੱਧ ਤੋਂ ਵੱਧ ਦਿਨ ਰਾਤ ਕਰਕੇ ਤਨ ਮਨ ਧਨ ਨਾਲ ਮਿਹਨਤ ਕੀਤੀ। ਉਹ ਸਾਡਾ ਕੰਮ ਹੈ ਮਿਹਨਤ ਕਰਨਾ, ਫਲ ਉਸ ਮਿਹਨਤ ਨੂੰ ਲਾਉਣਾ ਪਿੰਡ ਮਹਾਲਮ ਦੀ ਸੰਗਤ ਦਾ, ਪਿੰਡ ਮਹਾਲਮ ਦੇ ਲੋਕਾਂ ਦਾ, ਪਿੰਡ ਮਹਾਲਮ ਦੇ ਵੋਟਰਾਂ ਦਾ। ਸੋ ਇਸ ਕਰਕੇ ਅਸੀਂ ਆਪਣੇ ਵਰਕਰਾਂ ਨੂੰ ਬੇਨਤੀ ਕਰਦੇ ਵੀ ਹੌਸਲਾ ਨਹੀਂ ਛੱਡਣਾ ਆਪਾਂ। ਇਹ ਫਤਵਾ ਲੋਕਾਂ ਦਾ ਸਾਡੇ ਸਿਰ ਮੱਥੇ ਆ। ਇਹ ਜੋ ਲੋਕਾਂ ਨੇ ਫਤਵਾ ਦਿੱਤਾ ਸਾਨੂੰ, ਇਹ ਸਾਨੂੰ ਪ੍ਰਵਾਨ ਹੈ। ਕਿਉਂ ਪਿਛਲੇ ਹੌਸਲਾ ਛੱਡਣਾ ਨਹੀਂ ਇਸ ਕਰਕੇ ਕਿਉਂਕਿ ਪਿਛਲੇ ਇਲੈਕਸ਼ਨਾਂ ਦੇ ਵਿੱਚ ਅਸੀਂ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋਏ, ਫਿਰ ਉੱਨੀ 'ਚ, ਫਿਰ ਬਾਈ 'ਚ ਬਹੁਤ ਵੱਡੀ ਲੀਡ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਸੀਐਮ ਬਣਾਇਆ ਤੇ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਨੂੰ ਐਮਐਲਏ ਵੱਡੀ ਲੀਡ ਨਾਲ ਬਣਾਇਆ। ਸੋ ਇਸ ਕਰਕੇ ਵੱਧ ਤੋਂ ਵੱਧ ਮਿਹਨਤ ਕਰੀਏ, ਲੋਕਾਂ ਦਾ ਔਰ ਪਿੰਡ ਦੀ ਸੰਗਤ ਦਾ ਕੰਮ ਕਿਵੇਂ ਕਰਨਾ ਹੈ ਇਹਦੇ ਇਹ ਤੋਂ ਇਸ ਇਲੈਕਸ਼ਨ ਤੋਂ ਆਪਾਂ ਸਿੱਖੀਏ। ਸੋ ਜਿਨ੍ਹਾਂ ਨੇ ਜਿਹੜੇ ਇਲੈਕਸ਼ਨ ਵਿੱਚ ਉਮੀਦਵਾਰ ਜਿੱਤੇ ਨੇ, ਸਾਡੀ ਆਮ ਆਦਮੀ ਪਾਰਟੀ ਮਹਾਲਮ ਵੱਲੋਂ ਉਹਨਾਂ ਦਾ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਓ ਰਲ ਮਿਲ ਕੇ ਫਿਰੋਜ਼ਪੁਰ ਦਿਹਾਤੀ ਤੇ ਫਿਰੋਜ਼ਪੁਰ ਦੇ ਸਾਰੇ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਲਿਆਈਏ। ਸੋ ਜਿਨ੍ਹਾਂ ਨੇ ਪਿੰਡ ਮਹਾਲਮ ਦੇ ਵਿੱਚ ਵੋਟਾਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ। ਜਿਨ੍ਹਾਂ ਨੇ ਐਮਐਲਏ ਸਾਹਿਬ ਜਾਂ ਪਿੰਡ ਮਹਾਲਮ ਦੇ ਆਗੂਆਂ ਤੋਂ ਕੰਮ ਲੈ ਕੇ ਵੋਟਾਂ ਨਹੀਂ ਨਹੀਂ ਵੀ ਪਾਈਆਂ, ਉਹਨਾਂ ਦਾ ਉਦੋਂ ਵੱਡਾ ਵੀ ਉਦੋਂ ਉਦੋਂ ਵੱਧ ਧੰਨਵਾਦ। ਸੋ ਇਸ ਇਲੈਕਸ਼ਨ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਜਿੱਦਾਂ ਅਸੀਂ ਆਪਦੇ ਐਮਐਲਏ ਸਾਹਿਬ ਨੂੰ ਜਾਂ ਮਹਾਲਮ ਦੇ ਆਗੂ ਸਾਹਿਬਾਨਾਂ ਨੂੰ ਇਹ ਖਾਸ ਕਰਕੇ ਅਪੀਲ ਕਰਾਂਗੇ ਕਿ ਅੱਗੇ ਤੋਂ ਜਿਹਦਾ ਵੀ ਕੰਮ ਕਰਨਾ ਹੈ, ਐਮਐਲਏ ਥਰੂ ਕਰਾਉਣਾ ਹੈ ਜਾਂ ਕਿਤੋਂ ਵੀ ਪਿੰਡ ਮਹਾਲਮ ਦਾ ਕੋਈ ਵੀ ਕੰਮ ਕਰਾਉਣਾ ਹੈ, ਪਿੰਡ ਮਹਾਲਮ ਦੇ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ ਉਹਨਾਂ ਨੂੰ ਅੱਗੇ ਰੱਖ ਕੇ ਚਲਾਇਆ ਜਾਵੇ, ਤਾਂ ਜੋ ਕੱਲ੍ਹ ਨੂੰ ਆਪਾਂ ਨੂੰ ਲੋੜ ਪਵੇ ਵੋਟ ਦੀ ਜਾਂ ਕਿਸੇ ਵੀ ਆਮ ਆਦਮੀ ਪਾਰਟੀ ਦੀ ਸਪੋਰਟ ਲਈ, ਉਹ ਬੰਦਾ ਉਹਨਾਂ ਵੋਟਰਾਂ ਕੋਲ, ਉਹਨਾਂ ਬੰਦਿਆਂ ਕੋਲ ਜਿਨ੍ਹਾਂ ਦੇ ਕੰਮ ਜੋ ਡਾਇਰੈਕਟ ਕਰਵਾਏ ਨੇ, ਉਹਨਾਂ ਤੋਂ ਵੋਟ ਮੰਗਣ ਦਾ ਹੱਕਦਾਰ ਹੋਵੇ। ਤੇ ਇਸ ਕਰਕੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਕੁਝ ਸਿੱਖਣ ਦੀ ਲੋੜ ਹੈ। ਜੋ ਮਹਾਲਮ ਨਿਵਾਸੀਆਂ ਨੇ ਸਾਨੂੰ ਫਤਵਾ ਦਿੱਤਾ ਹੈ, ਅਸੀਂ ਸਵੀਕਾਰ ਕਰਦੇ ਹਾਂ ਤੇ ਉਹਨਾਂ ਨੂੰ ਅੱਗੇ ਤੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ ਤੇ ਤੁਹਾਡੇ ਵੱਧ ਤੋਂ ਵੱਧ ਕੰਮ ਕਰਾਂਗੇ। ਜੋ ਕੋਈ ਕੰਮ ਹੈ ਤੇ ਸਾਡੀ ਟੀਮ ਨਾਲ ਸੰਪਰਕ ਕਰੋ। ਤੇ ਇਸ ਕਰਕੇ ਇਸ ਚੀਜ਼ ਤੋਂ ਸਿੱਖਣ ਦੀ ਵੀ ਬਹੁਤ ਲੋੜ ਹੈ।
ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।